ਸੋਸ਼ਲ ਮੀਡੀਆ ਤੇ ਆਏ ਦਿਨ ਕੁਝ ਨਾ ਕੁਝ ਵਾਇਰਲ ਹੁੰਦਾ ਹੀ ਰਹਿੰਦਾ ਹੈ ਤੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਹੋਰ ਵਾਇਰਲ ਹੋ ਰਹੀ ਹੈ ਤੇ ਇਸ ਵੀਡੀਓ ਦੇ ਵਿੱਚ ਇਹ ਭੰਗੜਾ ਪਾਉਂਦਾ ਵਿਅਕਤੀ ਕੋਈ ਆਮ ਵਿਅਕਤੀ ਨਹੀਂ, ਬਲਕਿ ਲੁਧਿਆਣਾ ਕੇਂਦਰੀ ਹਲਕਾ ਤੋਂ Aam Aadmi Party ਦੇ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਨੇ, ਜੋ ਭੰਗੜਾ ਕਰਦੇ ਹੋਏ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਡਿਵੀਜ਼ਨ ਨੰਬਰ 3 ਦੇ ਇਲਾਕੇ ਵਿੱਚ ਗਰਮੀ ਦੀ ਛੁੱਟੀਆਂ ਕਰਕੇ ਇੱਕ ਭੰਗੜਾ ਸਮਰ ਕੈਂਪ ਰੱਖਿਆ ਗਿਆ ਸੀਗਾ ਲੁਧਿਆਣਾ ਯੂਥ ਫੈਡਰੇਸ਼ਨ ਦੇ ਵੱਲੋਂ, ਜਿੱਥੇ ਬੱਚਿਆਂ ਨੂੰ ਭੰਗੜਾ ਪਾਉਂਦਾ ਦੇਖ ਕੇ ਪ੍ਰਾਸ਼ਰ ਪੱਪੀ ਵੀ ਆਪਣੇ ਥਿਰਕਦੇ ਕਦਮਾਂ ਨੂੰ ਰੋਕ ਨਹੀਂ ਸਕੇ ਅਤੇ ਭੰਗੜਾ ਪਾਉਣਾ ਸ਼ੁਰੂ ਕਰ ਦਿੱਤਾ ਹੈ। ਇਸ ਦੇ ਨਾਲ ਹੀ Punjab ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਆਪਣੇ Punjab ਦੀ ਸੰਸਕ੍ਰਿਤੀ ਤੇ ਸੱਭਿਅਤਾ ਦੇ ਨਾਲ ਜੁੜ ਕੇ ਰਹਿਣ ਦੀ ਵੀ ਅਪੀਲ ਕੀਤੀ।
ਇਹ ਲੁਧਿਆਣਾ ਯੂਥ ਫੈਡਰੇਸ਼ਨ ਵੱਲੋਂ ਰਾਜੂ ਬੋਰਾ ਜੀ ਔਰ ਇਹਨਾਂ ਦੀ ਸਮੁੱਚੀ ਟੀਮ ਜਿਹੜੀ ਆ, ਅੱਜ ਇਹ ਸਾਡੇ ਨੰਨੇ ਬੱਚਿਆਂ ਨੂੰ ਹਰ ਇੱਕ ਸਾਲ ਇਹ ਆਹੀ ਛੁੱਟੀਆਂ ਦੇ ਮੌਕੇ ਤੇ ਪੰਜਾਬੀ ਕਲਚਰ ਨਾਲ ਬੱਚਿਆਂ ਨੂੰ ਜੋੜਦੇ ਆ। ਇਹ ਬਹੁਤ ਵੱਡਾ ਉਪਰਾਲਾ, ਕਿਉਂਕਿ ਪੰਜਾਬੀ ਕਲਚਰ ਵਰਗਾ ਕਿਤੇ ਤੁਹਾਨੂੰ ਦੁਨੀਆ ਦੇ ਵਿੱਚ ਕਲਚਰ ਨਹੀਂ ਦੇਖਣ ਨੂੰ ਮਿਲੂਗਾ। ਖਾਸ ਕਰਕੇ ਸਾਡਾ ਭੰਗੜਾ ਤੇ ਗਿੱਧਾ ਸਾਡੀਆਂ ਬੱਚੀਆਂ ਦਾ, ਇਹ ਪੂਰੀ ਦੁਨੀਆ ਦੇ ਵਿੱਚ ਨੰਬਰ 1 ਤੇ ਆ। ਔਰ ਇਹ ਬੱਚੇ ਜਿਹੜੇ ਆ, ਰਾਜੂ ਜੀ ਔਰ ਇਹਨਾਂ ਦੀ ਟੀਮ ਜਿਹੜੀ ਮਿਹਨਤ ਕਰਦੀ ਆ, ਕੋਚ ਸਾਹਿਬਾਨ ਔਰ ਢੋਲੀ, ਇਹ ਸਾਰੇ ਰਲ ਕੇ ਇਸ ਬੱਚਿਆਂ ਨੂੰ ਇਸ ਕਲਚਰ ਨਾਲ ਜੋੜ ਰਹੇ ਆ। ਇਹ ਜ਼ਰੂਰੀ ਆ, ਕਿਉਂਕਿ ਅੱਜ ਮੋਬਾਈਲ ਦਾ ਯੁੱਗ ਆ, ਬੱਚੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹੀ ਦੁਨੀਆ ਵਾਲੇ ਕਲਚਰ ਨੂੰ ਤਾਂ ਦੇਖਦੇ ਆ, ਪਰ ਸਾਡੇ ਕਲਚਰ ਤੋਂ ਵੀ ਦੂਰ ਹੋਈ ਜਾ ਰਹੇ ਆ। ਇਸ ਕਰਕੇ ਰਾਜੂ ਜੀ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਸਾਡੇ ਪੰਜਾਬੀ ਕਲਚਰ ਦੇ ਨਾਲ ਇਹ ਜਿਹੜੇ ਆਉਣ ਵਾਲੀ ਸਾਡੀ ਪੀੜ੍ਹੀ ਆ, ਇਹ ਜਦੋਂ ਜੁੜੂਗੀ, ਸਾਡਾ ਦੁਨੀਆ 'ਚ ਨਾਮ ਆਊਗਾ ਔਰ ਇਹ ਬੱਚੇ ਜਿਹੜੇ ਆ ਸਾਡੀ ਸ਼ਾਨ ਬਣੂਗੇ।
ਸਰ, ਬੱਚੇ ਜਿੱਦਾਂ ਭਟਕਦੇ ਜਾ ਰਹੇ ਆ, ਮੋਬਾਇਲ ਦਾ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਮੋਬਾਇਲ ਵੱਲ ਤੇ ਧਿਆਨ ਹੈ, ਪਰ ਕੋਈ ਇਹਨਾਂ ਦਾ ਸਰਕਾਰ ਵੱਲੋਂ ਕੋਈ ਤੇ ਦਿੱਤੀ ਜਾਊਗੀ ਜਗ੍ਹਾ ਇਹਨਾਂ ਨੂੰ ਕਿਤੇ?
ਦੇਖੋ, ਇਹ ਮੈਂ ਤਾਂ ਆਪ ਤੁਹਾਨੂੰ ਦੱਸ ਰਿਹਾ ਵੀ ਇਹ ਬੱਚਿਆਂ ਨੂੰ ਜ਼ਰੂਰੀ ਆ। ਸਾਡੇ Punjab ਦੀ ਗੁਰੂਆਂ ਪੀਰਾਂ ਦੀ ਧਰਤੀ ਆ, ਇਸ ਧਰਤੀ ਦੇ ਉੱਤੇ ਪੰਜਾਬੀ ਕਲਚਰ ਹੀ ਸਾਨੂੰ ਚੰਗਾ ਲੱਗਦਾ ਔਰ ਸਾਡੇ ਬੱਚੇ ਜਿਹੜੇ ਆ ਪੰਜਾਬੀ ਕਲਚਰ ਨਾਲ ਹੀ ਜੁੜੂਗੇ। ਸਾਡੇ ਵੱਲੋਂ ਉਪਰਾਲਾ ਵਾ ਸਰਕਾਰ ਵੱਲੋਂ ਕਿ Punjab ਦੀ ਜਿਹੜੀ ਆ ਉਹੀ ਧਰਤੀ, ਰੰਗਲਾ Punjab, ਹੱਸਦਾ Punjab, ਪੰਜ ਦਰਿਆਵਾਂ ਦੀ ਧਰਤੀ Punjab, ਉਹਨੂੰ ਇਦਾਂ ਹੀ ਬਣਾਉਣਾ ਵਾ ਪੰਜਾਬੀ ਕਲਚਰ ਦੇ ਨਾਲ ਜੋੜ ਕੇ ਔਰ Punjab ਦੇ ਵਿਕਾਸ ਨੂੰ ਅੱਗੇ ਲੈ ਕੇ।
ਤੇ ਪੱਪੀ, ਇਹਨਾਂ ਨੂੰ ਕੋਈ ਜਗ੍ਹਾ ਦਿੱਤੀ ਜਾਊਗੀ ਜਿੱਦਾਂ ਰੋਡ ਦੇ ਉੱਤੇ ਭੰਗੜਾ ਸਿਖਾਇਆ ਜਾ ਰਿਹਾ ਬੱਚੇ?
ਦੇਖੋ, ਰੋਡ ਨਹੀਂ, ਇਹ ਅੱਜ ਇੱਥੇ ਹਰ ਇੱਕ ਸਾਲ ਕਰਦੇ ਆ, ਜਿੱਥੇ ਚਾਹੂਗੇ ਪਾਰਕ ਨੇ ਐਡੇ ਐਡੇ ਵੱਡੇ, ਪਰ ਇਹਨਾਂ ਬੱਚਿਆਂ ਦਾ, ਇਸ ਇਲਾਕੇ ਦੇ ਬੱਚੇ ਆ, ਇਹ ਆਪਣੇ ਘਰ ਦੇ ਵਿੱਚ ਹੀ ਕਰ ਰਹੇ ਆ, ਕਿਤੇ ਬਾਹਰ ਨਹੀਂ ਕਰ ਰਹੇ।
ਅੱਛਾ, ਲਗਾਤਾਰ ਬਿੱਟੂ ਜੀ ਦੇ ਬਿਆਨ ਆ ਰਹੇ, ਕੱਲ੍ਹ ਵੀ ਇੱਕ ਬਿਆਨ ਆਇਆ ਵੀ ਬੰਦੀ ਸਿੰਘਾਂ ਦੇ ਹੱਕ 'ਚ ਵੀ ਕੱਲ੍ਹ ਬਿਆਨ ਦਿੱਤਾ, ਅੱਜ ਉਹਨਾਂ ਨੇ ਇੱਕ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮਿਲਣ ਨੂੰ ਵਾਸਤੇ ਬਿਆਨ ਦਿੱਤਾ, ਕੀ ਕੀ ਸਮਝਦੇ ਇਸ ਬਿਆਨ ਨਾਲ?
ਦੇਖੋ, ਜਿਹੜਾ ਸਾਡਾ ਕਿਸੇ ਬੰਦੀ ਸਿੰਘਾਂ ਨੂੰ ਰਿਹਾਈ ਦਾ ਉਹਨਾਂ ਦਾ ਬਿਆਨ ਆ, ਜਿਹੜਾ ਕੰਮ ਕਾਨੂੰਨ ਦੇ ਦਾਇਰੇ ਦੇ ਵਿੱਚ ਆ ਉਹ ਹੋਣਾ ਹੀ ਚਾਹੀਦਾ। ਰਾਜਨੀਤੀ ਰੋਟੀਆਂ ਸੇਕਣ ਲਈ ਨਹੀਂ ਹੋਣਾ ਚਾਹੀਦਾ, ਢਿੱਡੋਂ ਹੋਣਾ ਚਾਹੀਦਾ ਜੋ ਹੋਣਾ ਚਾਹੀਦਾ। ਜੇ ਬੰਦੀ ਸਿੰਘਾਂ ਦਾ ਟਾਈਮ ਪੂਰਾ ਹੋ ਗਿਆ, ਉਹਨਾਂ ਨੇ ਆਪਣਾ ਉਨੀ ਉਹਨਾਂ ਨੂੰ ਜੋ ਕਾਨੂੰਨੀ ਮਿਲਣੀ ਚਾਹੀਦੀ ਆ ਇਜਾਜ਼ਤ, ਕਿਉਂ ਨਹੀਂ ਮਿਲੂਗੀ? ਪਰ ਸਿਆਸੀ ਰੋਟੀਆਂ ਸੇਕਣ ਲਈ ਮਨ 'ਚ ਕੁਛ ਹੋਰ ਹੋਵੇ, ਨੀਅਤ ਕੁਛ ਹੋਰ ਹੋਵੇ ਤੇ ਨੀਤੀ ਕੋਈ ਹੋਰ ਹੋਵੇ, ਉਹੋ ਜਿਹਾ ਨਾ ਬਣਾ ਕੇ ਕਰਨ, ਨੀਅਤ ਤੇ ਨੀਤੀ ਨਾ ਕਰਨ। ਜੋ ਹੋਊਗਾ ਵਧੀਆ ਹੋਊਗਾ, ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਆ।
ਸਰ, ਇੱਦਾਂ ਦੇ ਬਿਆਨ ਬਿੱਟੂ ਜੀ ਨੇ ਪਹਿਲਾਂ ਵੀ ਦਿੱਤੇ, ਵਿਰੋਧੀਆਂ ਨੇ ਇਹ ਕਿਹਾ ਵੀ ਆਪਣੇ ਬਿਆਨ ਤੇ ਖਰੇ ਉਤਰਨਗੇ ਕਿ ਨਹੀਂ ਉਤਰਨਗੇ?
ਦੇਖੋ, ਤਾਂ ਹੀ ਤਾਂ ਮੈਂ ਕਹਿ ਰਿਹਾ ਤੁਹਾਡੇ ਰਾਹੀਂ ਬਈ ਨੀਅਤ ਤੇ ਨੀਤੀ 'ਚ ਫਰਕ ਨਹੀਂ ਹੋਣਾ ਚਾਹੀਦਾ। ਨੀਅਤ ਨਾਲ ਕੰਮ ਕਰਨ ਜੇ ਬਿੱਟੂ ਜੀ ਨੇ ਕਰਨਾ ਵਾ, ਹੁਣ ਤਾਂ ਕੇਂਦਰ 'ਚ ਬੈਠੇ ਆ, ਜੇ ਹੁਣ ਨੀਅਤ ਦੇ ਵਿੱਚ ਤੁਹਾਡੀ 'ਚ ਫਰਕ ਆ, ਕਹਿਣਾ ਕੁਛ ਹੋਰ ਹੋਵੇ ਤੇ ਕਰਨਾ ਕੁਛ ਹੋਰ ਹੋਵੇ, ਉਹ ਕੰਮ ਨਹੀਂ ਹੁਣ ਲੋਕ ਜਾਣ ਚੁੱਕੇ ਆ। ਇਸ ਕਰਕੇ ਜਿਹੜਾ ਕੰਮ ਆ ਨੀਅਤ ਤੇ ਨੀਤੀ ਨਾਲ ਕਰੇ।
ਸਰ, ਅੰਮ੍ਰਿਤਪਾਲ ਜੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਆ, ਲੇਕਿਨ ਅੱਜ ਬਿੱਟੂ ਜੀ ਨੇ ਬਿਆਨ ਦਿੱਤਾ ਵੀ ਉਹਨਾਂ ਦੇ ਪਰਿਵਾਰ ਨੂੰ ਮਿਲਾਂਗੇ।
ਦੇਖੋ, ਚੰਗੀ ਗੱਲ ਆ, ਇਹ 'ਚ ਮਾੜੀ ਗੱਲ ਕੀ ਆ? ਅੰਮ੍ਰਿਤਪਾਲ ਜੀ ਦਾ ਪਰਿਵਾਰ ਸਾਡਾ ਹੀ ਪਰਿਵਾਰ ਆ, ਉਹ ਕਿਹੜਾ ਸਾਡਾ ਹੀ ਪਰਿਵਾਰ ਆ। ਉਹ ਅੰਮ੍ਰਿਤਪਾਲ ਜੀ ਦਾ ਕੋਈ ਪਰਿਵਾਰ ਵਿਦੇਸ਼ਾਂ ਵਾਲਾ ਪਰਿਵਾਰ ਤਾਂ ਹੈ ਨਹੀਂ, ਸਾਡਾ ਹੀ ਪਰਿਵਾਰ ਆ। ਮਿਲਣਾ ਉਹਨੂੰ ਵਧੀਆ ਗੱਲ ਆ।
ਲੱਗਦਾ ਵੀ ਰਾਜਨੀਤੀ ਬਿਆਨ ਹੈ,
ਮਾਂ ਤੇ ਭੈਣ ਨੂੰ ਜਾਂ ਪਿਓ ਨੂੰ ਜਾਂ ਬਾਪ ਨੂੰ ਜਾਂ ਭਰਾਵਾਂ ਨੂੰ ਮਿਲਣਾ ਕੋਈ ਗੁਨਾਹ ਤਾਂ ਹੈ ਨਹੀਂਗਾ। ਵਧੀਆ ਗੱਲ ਆ, ਮਿਲੋ, ਸਾਡਾ ਪਰਿਵਾਰ ਆ, ਮਿਲਣਾ ਚਾਹੀਦਾ ਉਹਨਾਂ ਨੂੰ।
ਲੱਗਦਾ ਵੀ ਰਾਜਨੀਤੀ ਬਿਆਨ ਨੇ ਜਿਹੜੇ ਦੇ ਰਹੇ।
ਦੇਖੋ, ਮੈਂ ਪਹਿਲਾਂ ਤੁਹਾਨੂੰ ਵੀ ਦੱਸ ਚੁੱਕਿਆ ਬਈ ਨੀਅਤ ਤੇ ਨੀਤੀ 'ਚ ਨਹੀਂ ਫਰਕ ਹੋਣਾ ਚਾਹੀਦਾ ਬੰਦੇ ਦੀ। ਜੇ ਤਾਂ ਰਾਜਨੀਤੀ ਰੋਟੀਆਂ ਸੇਕਣ ਲਈ ਇਹੋ ਜਿਹੇ ਬਿਆਨ ਨੇ, ਪਰ ਆਹ ਜਿਹੜੀ ਐਟ ਏ ਟਾਈਮ ਟਵਿਸਟ ਕਰਨ ਵਾਲੀ ਗੱਲ ਆ ਨਾ, ਕੱਲ੍ਹ ਤਾਂ ਉਹੀ ਅੰਮ੍ਰਿਤਪਾਲ ਸੀ, ਉਹੀ ਬੰਦੀ ਸਿੰਘ ਸੀਗੇ, ਬਿੱਟੂ ਜੀ ਉਹਨਾਂ ਦੇ ਹੋਰ ਬਿਆਨ ਸੀਗੇ। ਜੇ ਅੱਜ ਉਹ ਇਹੋ ਜਿਹੇ, ਸਾਨੂੰ ਤਾਂ ਚੰਗੇ ਲੱਗੇ ਉਹਨਾਂ ਦੇ ਬਿਆਨ, ਵਧੀਆ ਗੱਲ ਆ। ਜੇ ਉਹ ਕਹਿੰਦੇ ਆ ਬੰਦੀ ਸਿੰਘਾਂ ਨੂੰ ਰਿਹਾਈ ਲਈ, ਵਧੀਆ ਗੱਲ ਆ, ਅਸੀਂ ਕਹਿੰਦੇ ਆ ਵਧੀਆ ਬਿਆਨ ਆ ਉਹਨਾਂ ਦੇ।
ਤੇ ਜੇ ਕੰਗਨਾ ਦੇ ਵੀ ਹੱਕ ਦੇ ਵਿੱਚ ਵੀ ਕਿਹਾ ਵੀ ਉਹਨਾਂ ਨੇ ਇਹ ਕਿਹਾ ਵੀ ਜਿਹੜਾ ਵੀ ਕੋਈ ਦੋਸ਼ੀ ਹੋਇਆ ਉਸ ਮਾਮਲੇ 'ਚ ਸਜ਼ਾ ਮਿਲੇਗੀ।
ਦੇਖੋ, ਗੱਲ ਸੁਣੋ ਮੇਰੀ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਸਿਆਸਤ ਦੇ ਵਿੱਚ ਉਹ ਸਿਆਸਤ ਨਾ ਕਰੋ, ਸਿਆਸਤ ਨੇ ਅੱਗੇ Punjab ਦਾ ਬਹੁਤ ਨੁਕਸਾਨ ਕੀਤਾ ਵਾ। Punjab ਤੇ ਰਹਿਮ ਕਰੋ। ਜਿਹੜਾ ਲੋਕ Punjab ਦੇ ਪ੍ਰਤੀ ਸਿਆਸਤ ਦੀ ਤੌਰ ਦੇ ਉੱਤੇ ਸੋਚਦੇ ਆ, Punjab ਦੀ ਧਰਤੀ ਤੇ ਰਹਿਮ ਕਰੋ। Punjab ਨੇ ਅੱਗੇ ਬਹੁਤ ਕਸ਼ਟ ਭੋਗਿਆ ਵਾ। Punjab ਦੀ ਧਰਤੀ ਨੂੰ, ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਆ, ਉਹਨੂੰ ਉਦਾਂ ਹੀ ਰੱਖਣਾ ਆਪਣਾ ਸਾਰਿਆਂ ਦਾ ਫਰਜ਼ ਆ।